ਹਾਂਜੀ, ਡੁੱਬਣ ਨਹੀਂ ਦੇਣਾ ਉਹਨੇ, ਖੜ੍ਹਾ ਤੁਹਾਡੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪੰਜਾਬ ਦੇ ਵਿੱਚ ਹੜ੍ਹ ਆਏ ਜਾਂ ਲਿਆਂਦੇ ਗਏ, ਉਹਦੇ ਬਾਰੇ ਆਪਾਂ ਫਿਰ ਗੱਲ ਕਰਾਂਗੇ ਕਿਸੇ ਹੋਰ ਵੀਡੀਓ 'ਚ। ਪਰ ਅੱਜ ਪੰਜਾਬ ਦੇ ਲੰਗਰ ਦੀ ਗੱਲ ਕਰਦੇ ਹਾਂ। ਬੂਟਾਂ ਦਾ ਲੰਗਰ, ਡਾਕਟਰਾਂ ਦਾ ਲੰਗਰ, ਦਵਾਈਆਂ ਦਾ ਲੰਗਰ। ਪਸ਼ੂ ਤੁਹਾਡੇ ਘਰੇ ਰੱਖੇ ਹੋਏ ਨੇ, ਚਾਹੇ ਕੋਈ ਆਮ ਅਵਾਰਾ ਪਸ਼ੂ ਆ, ਸੜਕ 'ਤੇ ਬੈਠਾ ਕੋਈ ਕੁੱਤਾ ਬਿੱਲਾ, ਉਹਦੇ ਵਾਸਤੇ ਦਵਾਈਆਂ ਦੀ ਅਤੇ ਡਾਕਟਰਾਂ ਦੀ ਪੂਰੀ ਸਹੂਲਤ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪੰਜਾਬ ਕੈਸਾ ਰਾਜ ਹੋ ਸਕਦਾ। ਦੇਸੀ ਘਿਓ ਦੀ ਚੂਰੀ ਦਾ ਲੰਗਰ, ਕੋਈ ਵੀ ਐਸੀ ਸ਼ੈ ਨਹੀਂ ਜਿਹਦਾ ਲੰਗਰ ਨਾ ਲੱਗਿਆ ਹੋਵੇ। ਮਹਾਰਾਜਾ ਰਣਜੀਤ ਸਿੰਘ ਨੂੰ ਐਵੇਂ ਨਹੀਂ ਲੋਕ ਕਹਿੰਦੇ ਹੈਗੇ ਕਿ ਉਹਦਾ ਰਾਜ ਸਭ ਤੋਂ ਉੱਤਮ ਸੀ। ਭਰਾ ਨੇ ਸੋਫਿਆਂ ਦਾ ਲੰਗਰ ਲਾਤਾ, ਜੇ ਤੁਸੀਂ ਸੋਫੇ ਸਾਫ਼ ਕਰਾਉਣੇ ਆ। ਸੇਫਟੀ ਵੈਸਟ ਪਾ ਕੇ ਪਾਣੀ 'ਚ ਉਤਰਨਾ, ਉਹਦਾ ਲੰਗਰ ਲੱਗਿਆ ਹੋਇਆ। ਹਰੇ ਦਾ ਲੰਗਰ ਲੱਗਿਆ ਹੋਇਆ, ਤੂੜੀ ਦਾ ਲੰਗਰ ਲੱਗਿਆ ਹੋਇਆ। ਇਸ ਵੀਡੀਓ ਦੇ ਵਿੱਚ ਘੱਟ ਤੋਂ ਘੱਟ ਆਪਾਂ ਨੇ ਪੰਜਾਹ ਐਸੀਆਂ ਆਈਟਮਾਂ ਨੇ ਜਿਹਦਾ ਲੰਗਰ ਲੱਗਿਆ, ਤੁਹਾਨੂੰ ਦਿਖਾ ਦਾਂਗੇ। ਦੇਸੀ ਘਿਓ ਦੀਆਂ ਜਲੇਬੀਆਂ, ਪੀਜ਼ੇ, ਬਰਗਰ, ਪਤਾ ਹੀ ਨਹੀਂ ਕੀ ਕੀ ਕੁਛ, ਟੌਫੀਆਂ, ਕੋਲਡ ਡਰਿੰਕ, ਜਲ ਜੀਰਾ ਡਰਿੰਕ, ਸਮੋਸੇ, ਗੋਲ ਗੱਪੇ, ਮੈਗੀ, ਪਤਾ ਹੀ ਨਹੀਂ ਕੀ ਕੁਛ। ਅਤੇ ਇਹ ਉਹੀ ਪੰਜਾਬ ਆ ਜਿਹੜਾ ਇਸ ਸਮੇਂ ਹੜ੍ਹ ਦੀ ਮਾਰ ਦੇ ਥੱਲੇ ਆ, ਪਰ ਫਿਰ ਵੀ ਉੱਥੇ ਲੋਕ ਨੇ ਜਿਹੜੇ ਉਹ ਇੱਕ ਦੂਜੇ ਦੀ ਮਦਦ ਦੇ ਲਈ ਆ ਕੇ ਖੜ੍ਹ ਗਏ ਨੇ। ਅਤੇ ਇਹ ਉਹੀ ਲੋਕ ਨੇ ਜਿਹੜੇ ਇਸ ਸਮੇਂ ਆਪ ਮੁਸੀਬਤ ਦੇ ਵਿੱਚ ਆ, ਪਰ ਇਹ ਆਪ ਹੀ ਆਪਣੇ ਲੋਕਾਂ ਦੇ ਨਾਲ ਖੜ੍ਹੇ ਨੇ। ਆਪਾਂ ਕਹਿੰਦੇ ਹੁੰਦੇ ਹਾਂ ਨਾ, ਚਮਤਕਾਰ ਹੁੰਦੀ ਆ ਅਤੇ ਕਲਾ ਵਰਤਦੀ ਆ। ਇਹ ਉਹੀ ਚਮਤਕਾਰ ਨੇ, ਇਹ ਉਹੀ ਕਲਾ ਵਰਤ ਰਹੀ ਆ ਪੰਜਾਬ ਦੇ ਵਿੱਚ। ਹੁਣ ਇੱਥੋਂ ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਪੰਜਾਬ ਕੈਸਾ ਰਾਜ ਸੀਗਾ, ਕੈਸਾ ਰਾਜ ਹੋਊਗਾ, ਉਹ ਕੈਸਾ ਦੇਸ਼ ਹੋਊਗਾ ਜਿਹੜੇ ਗੋਰੇ ਅੱਜ ਵੀ ਮੰਨਦੇ ਨੇ ਕਿ ਉਹ ਤੋਂ ਵਧੀਆ ਰਾਜ ਕਦੇ ਕੋਈ ਹੋਇਆ ਹੀ ਨਹੀਂ। ਆਪਾਂ ਅਕਸਰ ਹੀ ਕਹਿੰਦੇ ਹਾਂ ਕਿ ਨਸ਼ਿਆਂ ਨੇ ਪੰਜਾਬ ਡੋਬਤਾ, ਪਾਣੀ ਨੇ ਪੰਜਾਬ ਡੋਬਤਾ, ਬਾਹਰਲੇ ਮੁਲਕਾਂ ਨੇ ਪੰਜਾਬ ਡੋਬਤਾ, ਕਿਉਂਕਿ ਜਵਾਨੀ ਸਾਰੀ ਬਾਹਰ ਚਲੇ ਗਈ। ਪਰ ਜਦੋਂ ਲੋੜ ਪੈਂਦੀ ਆ, ਪੰਜਾਬ ਉਵੇਂ ਹੀ ਹਿੱਕ ਤਾਣ ਕੇ ਖੜ੍ਹਾ ਹੀ ਮਿਲਦਾ, ਚੜ੍ਹਦੀ ਕਲਾ 'ਚ ਹੀ ਮਿਲਦਾ। ਕਿਉਂ? ਕਿਉਂਕਿ ਇਹਦੇ ਉੱਤੇ ਸਿੱਧੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਆ। ਆਪ ਅਕਾਲ ਪੁਰਖ ਵਾਹਿਗੁਰੂ ਪੰਜਾਬ ਦੇ ਵਿੱਚ ਵੱਸਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਕੋਈ ਐਡੀ ਛੇਤੀ ਖਤਮ ਨਹੀਂ ਕਰ ਸਕਦਾ। ਕਿੰਨੇ ਸਮੇਂ ਤੋਂ ਪੰਜਾਬ ਦੇ ਉੱਤੇ ਕਿੱਦਾਂ ਕਿੱਦਾਂ ਦੇ ਅਟੈਕ ਹੋਏ ਨੇ, ਕਿੰਨੇ ਸਮੇਂ ਤੋਂ ਪੰਜਾਬ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਆ, ਕਿੰਨੇ ਸਮੇਂ ਤੋਂ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਹੋਇਆ ਨਹੀਂ ਹੋਇਆ? ਕਿਉਂ? ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਆ ਪੰਜਾਬ ਦੇ ਉੱਤੇ। ਸੋ ਇਸ ਕਰਕੇ ਜਿੰਨੇ ਵੀ ਲੋਕ ਨੇ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਨੇ ਅਤੇ ਰਹਿ ਕੇ ਪੰਜਾਬ ਦਾ ਖਾ ਕੇ ਪੰਜਾਬ ਦੇ ਹੱਕ 'ਚ ਨਹੀਂ ਖੜ੍ਹਦੇ, ਉਹਨਾਂ ਵਾਸਤੇ ਹੁਣ ਇੱਕ ਸਬਕ ਦੀ ਘੜੀ ਆ, ਕਿਉਂਕਿ ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਸਾਥ ਜਦੋਂ ਦੇਣਾ ਤਾਂ ਪੰਜਾਬ ਨੇ, ਪੰਜਾਬ ਦੇ ਆਪਣੇ ਲੋਕਾਂ ਨੇ ਹੀ ਤੁਹਾਡਾ ਸਾਥ ਦੇਣਾ। ਸੋ ਇਸ ਕਰਕੇ ਆਪਣਾ ਭਾਈਚਾਰਾ ਬਣਾ ਕੇ ਰੱਖੋ, ਆਪਣਾ ਪਿਆਰ ਬਣਾ ਕੇ ਰੱਖੋ, ਇਕੱਠੇ ਰਹਿਣਾ ਸਿੱਖੋ, ਇੱਕ ਦੂਜੇ ਦੀ ਮਦਦ ਕਰਨੀ ਸਿੱਖੋ। ਜੇ ਕਿਸੇ ਬੰਦੇ ਨੂੰ ਕੋਈ ਘਾਟਾ ਪੈ ਗਿਆ ਜਾਂ ਕੋਈ ਬੰਦਾ ਕਿਤੇ ਫਸ ਗਿਆ ਤਾਂ ਉਹਦਾ ਮਜ਼ਾਕ ਉਡਾਉਣ ਦੇ ਨਾਲੋਂ ਇਕੱਠੇ ਹੋ ਕੇ ਉਹਦੀ ਮਦਦ ਕਰੋ। ਕਿੰਨੀਆਂ ਟੈਨਸ਼ਨਾਂ ਹੋਣਗੀਆਂ ਹੈ ਨਾ ਹੜ੍ਹ ਤੋਂ ਪਹਿਲਾਂ ਲੋਕਾਂ ਨੂੰ, ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ। ਹੁਣ ਦੇਖ ਲਾ, ਸਾਰੀਆਂ ਟੈਨਸ਼ਨਾਂ ਭੁੱਲ ਕੇ ਲੋਕ ਇੱਕ ਦੂਜੇ ਦੇ ਵਾਸਤੇ ਇਕੱਠੇ ਹੋ ਕੇ ਖੜ੍ਹ ਗਏ। ਇਹ ਉਹੀ ਪਿਆਰ ਆ ਜਿਹੜਾ ਦਿਲ ਦੇ ਵਿੱਚ, ਦਿਲ ਦੀਆਂ ਗਹਿਰਾਈਆਂ ਦੇ ਵਿੱਚ ਪਿਆ ਤੁਹਾਡੇ। ਬੇਸ਼ੱਕ ਸਮਾਂ ਐਸਾ ਆ ਗਿਆ ਵੀ ਆਪਾਂ ਗੱਲ ਕਰਦੇ ਹੁੰਦੇ ਹਾਂ ਨਾ ਵੀ ਲੋਕ ਲੋਕਾਂ ਤੋਂ ਟੁੱਟੇ ਬੈਠੇ ਨੇ, ਪਰ ਪਰਮਾਤਮਾ ਜਦੋਂ ਉਹ ਚਾਹੇ ਤਾਂ ਸਿਰਫ ਇੱਕ ਹੀ ਗੇੜ ਦੇਣਾ ਪਰਮਾਤਮਾ ਨੇ ਅਤੇ ਸਾਰੇ ਜਿਹੜੇ ਟੁੱਟੇ ਹੋਏ ਨੇ ਇੱਕ ਦੂਜੇ ਦੇ ਨਾਲ ਆ ਕੇ ਖੜ੍ਹ ਜਾਣੇ ਨੇ। ਇਹੀ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਨੇ, ਇਹੀ ਉਹਦੇ ਚਮਤਕਾਰ ਆ ਅਤੇ ਇਹਨੂੰ ਹੀ ਕਹਿੰਦੇ ਆ ਵੀ ਕਲਾ ਵਰਤਦੀ ਆ। ਅਤੇ ਪੰਜਾਬ ਦੇ ਵਿੱਚ ਇਹ ਕਲਾ ਇਸ ਸਮੇਂ ਵਰਤ ਰਹੀ ਆ, ਤੁਸੀਂ ਦੇਖ ਸਕਦੇ ਹੋ। ਅਤੇ ਲੰਗਰ ਸੱਚਮੁੱਚ ਮੈਂ ਦੇਖ ਕੇ ਵੀਡੀਓ ਨਾ ਹੈਰਾਨ ਹੋ ਗਿਆ ਸੀਗਾ ਕਿ ਇੰਨੀ ਕਿਸਮ ਦਾ ਲੰਗਰ ਲੱਗਿਆ ਹੋਇਆ, ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਚੀਜ਼ ਦਾ ਲੰਗਰ ਨਾ ਲੱਗਿਆ ਹੋਵੇ। ਹਜੇ ਤਾਂ ਹੋਰ ਪਤਾ ਹੀ ਨਹੀਂ ਕਿੰਨੀਆਂ ਕੁ ਵੀਡੀਓ ਸੀਗੀਆਂ ਜਿਹੜੀਆਂ ਮੇਰੇ ਤੋਂ ਵਿੱਚ ਨਹੀਂ ਐਡ ਹੋਈਆਂ। ਘੱਟ ਤੋਂ ਘੱਟ ਪੰਜਾਹ ਸੱਠ ਚੀਜ਼ਾਂ ਦਾ ਤਾਂ ਲੰਗਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਭੈਣਾਂ ਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਪੈਡ ਵਗੈਰਾ ਦੀ, ਛੋਟੇ ਬੱਚਿਆਂ ਵਾਸਤੇ ਡਾਈਪਰ ਹੈ ਨਾ, ਨਹਾਉਣ ਦਾ ਸਮਾਨ, ਦੁੱਧ, ਕੁਲਫੀਆਂ, ਪਤਾ ਹੀ ਨਹੀਂ ਕੀ ਕੁਛ। ਅਤੇ ਇਹ ਸਾਰਾ ਕੁਛ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਆਪਣੇ ਆਪਣੇ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ। ਸਿਮਰਨ ਅੱਜ ਤੋਂ ਹੀ ਸ਼ੁਰੂ ਕਰ ਦਿਓ, ਕਿਉਂਕਿ ਕਲਾ ਵਰਤਦੀ ਆ ਅਤੇ ਚਮਤਕਾਰ ਹੁੰਦੇ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।